ਅੰਮ੍ਰਿਤਸਰ ਦੀ ਨਹਿਰ ਨੂੰ ਲੋਕਾਂ ਨੇ ਬਣਾ ਦਿੱਤਾ ਹੈ ਗੰਦਾ ਨਾਲਾ। ਜੀ ਹਾਂ, ਤੁਹਾਨੂੰ ਦੱਸ ਦਈਏ ਕਿ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ। ਦਰਅਸਲ ਐਮਪੀ GurjeetSinghAujla ਦੇ ਵੱਲੋਂ ਵੀ ਕਿਹਾ ਗਿਆ ਹੈ ਕਿ ਅੰਮ੍ਰਿਤਸਰ ਦੀ ਨਹਿਰ ਦਾ ਇੰਨਾ ਮਾੜਾ ਹਾਲ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਜਿੱਥੇ ਲੋਕ 21ਵੀਂ ਸਦੀ ਦੇ ਵਿੱਚ ਰਹਿੰਦੇ ਨੇ, ਪਰ ਵਹਿਮਾਂ ਭਰਮਾਂ ਦੇ ਵਿੱਚ ਇੰਨੇ ਵੜ ਚੁੱਕੇ ਨੇ ਕਿ ਨਹਿਰ ਦੇ ਵਿੱਚ ਕਿੰਨਾ ਕੂੜਾ ਕਰਕਟ, ਕਿੰਨਾ ਵਹਿਮ ਭਰਮ ਦੇ ਚਲਦੇ ਹੋਏ ਕਿੰਨਾ ਕੁਝ ਸੱਟਿਆ ਗਿਆ। ਇੰਨਾ ਹੀ ਨਹੀਂ ਬਲਕਿ ਉਹਨਾਂ ਨੇ ਗੁੱਸਾ ਵੀ ਜਿਹੜਾ ਹੈ ਪ੍ਰਗਟਾਇਆ ਹੈ ਕਿ ਅੱਜ ਦੇ ਸਮੇਂ ਦੇ ਵਿੱਚ ਲੋਕਾਂ ਨੂੰ ਜਿੱਥੇ ਜਾਗਰੂਕ ਹੋਣਾ ਚਾਹੀਦਾ ਹੈ, ਜਿੱਥੇ ਹੋਰਾਂ ਨੂੰ ਵੀ ਜਾਗਰੂਕ ਕਰਨਾ ਚਾਹੀਦਾ ਹੈ, ਪਰ ਉੱਥੇ ਅਜਿਹਾ ਜਿਹੜਾ ਅੰਮ੍ਰਿਤਸਰ ਦੀ ਨਹਿਰ ਦਾ ਹਾਲ ਜਿਹੜਾ ਹੈ ਦੇਖਣ ਨੂੰ ਮਿਲਿਆ। ਤੇ ਇਸ ਤੋਂ ਇਲਾਵਾ ਐਮਪੀ GurjeetSinghAujla ਨੇ ਕੀ ਕੀ ਕਿਹਾ, ਤੁਸੀਂ ਵੀ ਸੁਣੋ। ਤੇ ਦੱਸ ਦਈਏ ਕਿ ਕੱਲ ਤੋਂ ਜਿਹੜੇ ਕਰਮਚਾਰੀ ਨੇ ਨਹਿਰ ਨੂੰ ਸਾਫ਼ ਕਰਨ ਦੇ ਵਿੱਚ ਲੱਗੇ ਹੋਏ ਨੇ ਤੇ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਨਹਿਰ ਦੇ ਵਿੱਚ ਲੋਕਾਂ ਦੇ ਵਹਿਮਾਂ ਭਰਮਾਂ ਦੇ ਵਿੱਚ ਆ ਕੇ ਕੀ ਕੀ ਸੁੱਟਿਆ ਹੋਇਆ ਤੇ ਕਿਸ ਤਰੀਕੇ ਦੇ ਨਾਲ ਇੱਕ ਨਹਿਰ ਨੂੰ ਇੱਕ ਗੰਦਾ ਨਾਲਾ ਬਣਾ ਦਿੱਤਾ ਹੈ। ਤੇ ਸੁਣੋ ਐਮਪੀ GurjeetSinghAujla ਦੀ ਜ਼ੁਬਾਨੀ ਕਿ ਉਹਨਾਂ ਨੇ ਇਸ ਨੂੰ ਲੈ ਕੇ ਹੋਰ ਕੀ ਕੀ ਕਿਹਾ ਹੈ।
ਜਿਹੜੀ ਨਹਿਰ ਹੈ ਆਪਣੇ ਅੰਮ੍ਰਿਤਸਰ 'ਚ, ਜਿਹੜੀ ਨਾਰਥ ਸਾਈਡ ਤੇ ਪੈਂਦੀ, ਉੱਤਰਲੇ ਪਾਸੇ ਤੇ, ਜਿਹੜੀ ਬੱਲੇ ਵੇਰਕੇ ਦੇ ਲਾਗੋਂ ਦੀ, ਬੱਲੇ ਦੇ ਲਾਗੋਂ ਦੀ ਲੰਘਦੀ ਹੈ ਔਰ ਕੋਟ ਮੇਤ ਸਿੰਘ ਇੱਧਰ ਸਾਰੇ ਏਰੀਏ 'ਚ ਹੁੰਦੀ ਹੋਈ ਜਾਂਦੀ ਹੈ। ਇਹ ਅੱਪਰ ਬਾਰੀ ਲੋਅਰ ਸੈਕਸ਼ਨ ਹੈ ਔਰ ਇਹਦੇ 'ਚ ਪਿਛਲੇ ਦਿਨੀ ਖਬਰਾਂ ਲੱਗੀਆਂ, ਸੋਨੂ ਜੀ ਨੇ, ਸਰਬਜੀਤ ਹੁਣਾਂ ਨੇ, ਇਹਨਾਂ ਨੇ ਬੜੀ ਵਧੀਆ ਇੱਥੋਂ ਲੰਘ ਰਹੇ ਸੀ ਤੇ ਇਹਨਾਂ ਦਾ ਜਦੋਂ ਧਿਆਨ ਪਿਆ, ਕਿਸੇ ਕਾਰਨ ਕਰਕੇ ਰੁਕੇ, ਇਹਨਾਂ ਉਸੇ ਵੇਲੇ ਇੱਥੇ ਮੀਡੀਆ ਸੱਦ ਕੇ ਖਬਰ ਲਵਾਈ ਵੀ ਵੇਖੋ ਕਿੰਨਾ ਨਰਕ ਹੈ। ਕੁਝ ਲੋਕਾਂ ਨੇ ਅਪਰੋਚ ਵੀ ਇਹਨਾਂ ਤੱਕ ਕੀਤਾ ਕਿ ਆ ਕੇ ਵੇਖੋ ਕਿ ਇੱਥੇ ਹਾਲਾਤ ਕੀ ਹੈ, ਇੰਨੀ ਸਮੈਲ ਹੈ ਔਰ ਲੋਕ ਕੂੜਾ ਨਹਿਰ 'ਚ ਸੁੱਟੀ ਜਾਂਦੇ ਨੇ। ਸੋ ਮੈਂ ਉਸੇ ਵੇਲੇ ਹੀ ਇਹਦਾ ਸੰਗਿਆਨ ਲਿਆ ਔਰ ਮੈਂ ਡੀ ਸਾਹਿਬ ਦੇ ਧਿਆਨ 'ਚ ਲਿਆਂਦਾ, ਕਮਿਸ਼ਨਰ ਕਾਰਪੋਰੇਸ਼ਨ ਦੇ ਧਿਆਨ 'ਚ ਵੀ ਲਿਆਂਦਾ ਔਰ ਡੀ ਸਾਹਿਬ ਨੇ ਕੱਲ੍ਹ ਅਜੇ ਉਹਨਾਂ ਦੇ ਧਿਆਨ ਪਰਸੋਂ ਲਿਆਂਦਾ ਸੀ ਔਰ ਕੱਲ੍ਹ ਜਿਹੜੀ ਆ, ਕੱਲ੍ਹ ਦੀ ਸਫਾਈ ਮੁਹਿੰਮ ਜਿਹੜੀ ਹੈ ਇੱਥੇ ਚੱਲ ਰਹੀ ਹੈ। ਇਰੀਗੇਸ਼ਨ ਡਿਪਾਰਟਮੈਂਟ ਦੇ ਜਿਹੜੇ ਇਸ ਵੇਲੇ ਇੱਥੇ ਜੇਈ ਨੇ, ਐਸਡੀਓ ਨੇ, ਉਹ ਕਹਿੰਦੇ ਕਿ ਅਸੀਂ ਸਾਰਾ ਇਹਦਾ ਪ੍ਰੋਜੈਕਟ ਦੇਖ ਲਿਆ ਹੈ, ਕੁਝ ਮਨਰੇਗਾ ਤੋਂ ਠੀਕ ਕਰਾਵਾਂਗੇ ਔਰ ਜਿਹੜਾ ਸਫਾਈ ਦਾ ਪ੍ਰਬੰਧ ਹੈ ਉਹ ਕਰਾ ਦੇਣਗੇ ਇੱਕ ਵਾਰ ਔਰ ਕੋਸ਼ਿਸ਼ ਕਰਨਗੇ ਕਿ ਇਹਨੂੰ ਗਰਿੱਲਾਂ ਲਾ ਕੇ ਥੋੜ੍ਹਾ ਜਿਹਾ ਏਰੀਆ ਜਿਹੜਾ ਉੱਚਾ ਕੀਤਾ ਜਾਵੇ। ਪਰ ਮੈਂ ਕਹਿਣਾ ਚਾਹੁੰਦਾ ਕਿ ਦੇਖੋ, ਪਵਿੱਤਰ ਪਾਣੀ, ਪਵਿੱਤਰ ਆਬੋ ਹਵਾ, ਜਿੱਥੇ ਸਰਕਾਰਾਂ ਦਾ ਕੰਮ ਹੈ, ਕਿ ਸਾਡੀਆਂ ਜ਼ਿੰਮੇਵਾਰੀਆਂ ਨਹੀਂ ਜਿਹੜੇ ਸ਼ਹਿਰ 'ਚ ਰਹਿ ਰਹੇ ਹਾਂ? ਅੱਜ ਸਾਰੇ ਹਾਰ, ਫੁੱਲ, ਕੱਚ, ਤੁਸੀਂ ਜਿਹੜੀ ਵੀ ਚੀਜ਼ ਘਰ ਦੇ ਵਿੱਚ ਤੁਸੀਂ ਨਹੀਂ ਰੱਖਣਾ ਚਾਹੁੰਦੇ, ਉਹ ਲਿਆ ਕੇ ਨਹਿਰ 'ਚ ਸੁੱਟ ਦਿੰਦੇ ਜੇ। ਕਦੀ ਸੋਚਿਆ ਕਿ ਤੁਹਾਡੇ ਬੱਚਿਆਂ ਦਾ ਭਵਿੱਖ ਕੀ ਹੋਊਗਾ? ਕਾਫੀ ਜਗ੍ਹਾ ਤੇ ਵੇਖੋ, ਮੰਦਰਾਂ ਦੇ ਵਿੱਚ ਕਈ ਜਿਹੜੀਆਂ ਮੂਰਤੀਆਂ ਟੁੱਟੀਆਂ, ਉਹ ਵੀ ਇੱਥੇ ਸੁੱਟੀ ਜਾਂਦੇ ਨੇ। ਆਪਾਂ ਅੰਧ ਵਿਸ਼ਵਾਸ 'ਚ ਕਿਉਂ ਇੰਨੇ ਪਏ ਆ? ਇੰਨਾ ਪਵਿੱਤਰ ਸ਼ਹਿਰ ਹੋਵੇ, ਗੁਰੂ ਦੀ ਨਗਰੀ ਹੋਵੇ, ਏਡੇ ਸੋਹਣੇ ਗੁਰੂ ਦੇ ਧਾਮ ਹੋਣ ਇੱਥੇ, ਹਰਿਮੰਦਰ ਸਾਹਿਬ, ਦੁਰਗਿਆਣਾ ਤੀਰਥ, ਬਾਲਮੀਕ ਤੀਰਥ, ਵੱਡੇ ਵੱਡੇ ਚਰਚਿਸ ਹੋਣ ਔਰ ਇੰਨੀ ਪਵਿੱਤਰ ਜਗ੍ਹਾ ਦੇ ਉੱਤੇ ਵੀ ਅੰਧ ਵਿਸ਼ਵਾਸ ਇੰਨਾ ਹੋਵੇ, ਬੜੇ ਦੁੱਖ ਦੀ ਗੱਲ ਹੈ।
ਮੈਂ ਬੇਨਤੀ ਕਰਨਾ ਚਾਹੁੰਦਾ ਜਿਹੜੇ ਲੋਕ ਇਹ 'ਚ ਪਾਣੀ 'ਚ ਆ ਕੇ ਸੁੱਟਦੇ ਨੇ ਇਸ ਨਹਿਰ ਦੇ ਵਿੱਚ, ਕਿ ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਨਹੀਂ ਤਾਂ ਤੁਹਾਡੇ ਤੇ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਕਿਉਂਕਿ ਸਾਡਾ ਫਰਜ਼ ਬਣਦਾ ਆ ਆਪਣੇ ਜਿਹੜਾ ਬੱਚੇ ਨੇ, ਸਾਡਾ ਫਿਊਚਰ ਹੈ, ਉਹਨਾਂ ਵਾਸਤੇ ਆਬੋ ਹਵਾ ਸਾਫ਼ ਸੁਥਰੀ ਰੱਖੀਏ। ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ। ਤੇ ਜੇ ਪਾਣੀ ਇਸ ਪਵਿੱਤਰ ਧਰਤੀ ਦੇ ਪਵਿੱਤਰ ਸਰੋਵਰਾਂ ਦਾ ਤੁਸੀਂ ਇੰਨਾ ਗੰਦਾ ਕਰਨਾ, ਤੇ ਨਾ ਤੇ ਤੁਸੀਂ ਆਪਣੇ ਬੱਚਿਆਂ ਦੇ ਜੇ, ਨਾ ਤੁਸੀਂ ਆਪਣੇ ਪਰਿਵਾਰ ਦੇ ਜੇ, ਨਾ ਤੁਸੀਂ ਕਿਸੇ ਸਮਾਜ ਦੇ ਜੇ। ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਨਹੀਂ ਤਾਂ ਸਖਤ ਕਾਰਵਾਈਆਂ ਤੁਹਾਡੇ ਤੇ ਹੋਣਗੀਆਂ। ਬਾਕੀ ਜਦੋਂ ਤੱਕ ਇਹਨੂੰ ਠੀਕ ਕਰਨ ਦਾ ਕੰਮ ਹੈ, ਉਹ ਅਸੀਂ ਇਹਨੂੰ ਸਮੇਂ-ਸਮੇਂ ਤੇ ਜ਼ਰੂਰ ਕੋਸ਼ਿਸ਼ ਕਰਾਂਗੇ, ਪਰ ਇਹਦੇ ਨਾਲੋਂ ਨਹਿਰ ਜਿੰਨੀ ਗੰਦੀ, ਉਹਦੇ ਨਾਲੋਂ ਜਿੰਨਾ ਮਾਨਸਿਕਤਾ ਗੰਦੀ ਹੈ ਜਿਹੜੇ ਲੋਕ ਇਹ 'ਚ ਗੰਦ ਸੁੱਟ ਕੇ ਜਾਂਦੇ ਆ, ਇਹਦੇ ਨਾਲ ਵੀ ਗੰਦੀ ਮਾਨਸਿਕਤਾ ਵਾਲੇ ਲੋਕ ਨੇ। ਮੈਂ ਉਹਨਾਂ ਨੂੰ ਕਹੂੰਗਾ ਕਿ ਤੁਸੀਂ ਆਪਣੇ ਆਪ ਨੂੰ ਠੀਕ ਕਰ ਲਓ, ਨਹੀਂ ਤੇ ਸਖਤ ਕਾਰਵਾਈ ਹੋਏਗੀ ਤੁਹਾਡੇ ਤੇ।
ਮੇਰਾ ਨਾਮ ਸਰਬਜੀਤ ਸਿੰਘ ਸੋਨੂ ਜੰਡਿਆਲਾ ਜੀ। ਮੈਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦਾ OBC ਦਾ ਵਰਕਿੰਗ ਪ੍ਰਧਾਨ ਹੈ ਪੰਜਾਬ ਦਾ। ਤੇ ਇਹ ਜਿਹੜੀ ਨਹਿਰ ਆ, ਇਹ ਧੰਨ ਧੰਨ ਸਾਹਿਬ ਸ੍ਰੀ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਵਿੱਚੋਂ ਇੱਕ ਇੱਕ ਨਹਿਰ ਨਿਕਲਦੀ ਹੈ। ਤੇ ਗੋਲਡਨ ਗੇਟ ਤੋਂ ਜਦੋਂ ਅਸੀਂ ਆਈਦਾ, ਇਹ ਤਾਰਾਂ ਵਾਲਾ ਪੁਲ ਆ, ਜਿੱਥੇ ਕੁਝ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਨੇ ਪਾਣੀ ਵਿੱਚ ਇੰਨੀ ਕੁ ਗੰਦਗੀ ਪਾਤੀ ਕਿ ਇਹ ਨਹਿਰ ਜਿਹੜੀ ਆ ਉਹ ਗੰਦੇ ਨਾਲੇ ਦਾ ਰੂਪ ਲੈ ਗਈ। ਇੱਥੇ ਬਹੁਤ ਸਾਰੀਆਂ ਬਿਮਾਰੀਆਂ ਨੇ ਜਿਹੜਾ ਵਾ ਜਨਮ ਲੈ ਕੇ ਉਹਨਾਂ ਲੋਕਾਂ ਨੂੰ ਲਪੇਟ 'ਚ ਲੈ ਆਉਣਾ ਜਿਨ੍ਹਾਂ ਦਾ ਕੋਈ ਕਸੂਰ ਨਹੀਂ। ਜਦ ਇਹ ਕਾਫੀ ਵਾਰੀ ਮੈਂ ਬੋਲਿਆ, ਫਿਰ ਮੈਂ ਅੱਕ ਕੇ ਜਿਹੜੇ ਸਾਡੀ ਗੁਰੂ ਨਗਰੀ ਦੀ ਅਗਵਾਈ ਕਰਦੇ ਆ ਮੈਂਬਰ ਪਾਰਲੀਮੈਂਟ ਸਰਦਾਰ GurjeetSinghAujla, ਉਹਨਾਂ ਨਾਲ ਗੱਲ ਕੀਤੀ ਤੇ ਉਹਨਾਂ ਨੇ ਪ੍ਰਸ਼ਾਸਨ ਦੇ ਉੱਚ ਅਧਿਕਾਰੀਆਂ ਨਾਲ ਤੇ ਮਹਿਕਮੇ ਨਾਲ ਗੱਲ ਕਰਕੇ ਤੇ ਇੱਥੇ ਜਿਹੜਾ ਪ੍ਰਸ਼ਾਸਨ ਨੂੰ ਭੇਜਿਆ ਤੇ ਸਾਫ਼ ਸਫਾਈ ਦਾ ਕੰਮ ਸ਼ੁਰੂ ਹੋ ਗਿਆ। ਗੱਲ ਇਹ ਆ ਵੀ ਜਿਹੜੇ ਵੀ ਮੀਡੀਆ ਵਾਲੇ ਵੀਰ ਆ ਨਾ, ਮੇਰੀ ਖਾਸ ਕਰਕੇ ਉਹਨਾਂ ਨੂੰ ਬੇਨਤੀ ਆ, ਜਿਹੜੇ ਫਜ਼ੂਲ ਦੀਆਂ ਖਬਰਾਂ ਵਿਖਾਉਂਦੇ ਆ, ਭਾਈ ਅਸੀਂ ਉਹ ਕੰਮ ਕਰਿਆ ਕਰੀਏ ਜਿਹੜਾ ਕਿਸੇ ਨੂੰ ਸਿੱਖਿਆ ਦੇਵੇ। ਅਸੀਂ ਉਹ ਖਬਰਾਂ ਵਿਖਾਉਂਦੇ ਨੇ ਜਿਹੜੀ ਕਿਸੇ ਦੀ ਲੜਾਈ ਹੋ ਗਈ, ਕਿਸੇ ਨੇ ਕਿਸੇ ਦਾ ਸਿਰ ਪਾੜਤਾ, ਕਿਸੇ ਦਾ ਕੋਈ ਕੁੱਤਾ ਚੁੱਕ ਕੇ ਲੈ ਗਿਆ, ਮਤਲਬ ਨਿੱਕੀਆਂ ਨਿੱਕੀਆਂ ਖਬਰਾਂ ਨੂੰ ਅਸੀਂ ਲੜਾਈਆਂ ਬਣਾਉਂਦੇ। ਪਰ ਇਹ ਜਿਹੜਾ ਬਹੁਤ ਵੱਡਾ ਕੰਮ ਸੀ, ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਅਸੀਂ ਗੁਰੂ ਨਾਨਕ ਸਾਹਿਬ ਦੇ ਮਿਸ਼ਨ ਨੂੰ ਫੇਲ ਕਰਨ ਵਾਲੇ ਆ ਬੰਦਿਆਂ ਦੇ ਸਖਤ ਖਿਲਾਫ ਆ। ਜਿਹੜੇ ਵਹਿਮਾਂ ਭਰਮਾਂ ਵਿੱਚ ਪੈ ਕੇ ਲੋਕ ਇੱਥੇ ਗੰਦਗੀ ਪਾਉਂਦੇ, ਉਹਨਾਂ ਦੇ ਸਖਤ ਖਿਲਾਫ ਆ। ਜਿਹੜੇ ਚੈਨਲਾਂ ਨੇ, ਨਿੱਜੀ ਚੈਨਲਾਂ ਨੇ ਆਣ ਕੇ ਸਾਡੀ ਖਬਰ ਵਿਖਾਈ ਨਾ, ਮੈਂ ਦਿਲ ਦੀਆਂ ਗਹਿਰਾਈਆਂ ਤੋਂ ਉਹਨਾਂ ਦਾ ਧੰਨਵਾਦ ਵੀ ਕਰਦਾ ਤੇ ਪਰਮਾਤਮਾ ਉਹਨਾਂ ਵੀਰਾਂ ਨੂੰ, ਉਹਨਾਂ ਪੱਤਰਕਾਰਾਂ ਨੂੰ ਹਮੇਸ਼ਾ ਚੜ੍ਹਦੀ ਕਲਾ ਵਿੱਚ ਰੱਖੇ। ਕਿਉਂ? ਕਿਉਂਕਿ ਜਿਹੜਾ ਬੰਦਾ ਸੱਚ ਵਿਖਾਉਂਦਾ ਨਾ, ਉਹਦਾ ਰੱਬ ਵੀ ਸਾਥ ਦਿੰਦਾ। ਇਹ ਗੁਰੂ ਰਾਮਦਾਸ ਮਹਾਰਾਜ ਦੀ ਨਗਰੀ ਹੈ। ਇਸ ਨਗਰੀ ਦੇ ਵਿੱਚ ਧੰਨ ਧੰਨ ਬਾਬਾ ਦੀਪ ਸਿੰਘ ਮਹਾਰਾਜ ਨੇ ਆਪਣਾ ਸੀਸ ਭੇਟ ਕਰਤਾ ਸੀਗਾ। ਗੁਰੂ ਰਾਮਦਾਸ ਮਹਾਰਾਜ ਨੇ ਕਿੰਨਾ ਪਿਆਰ ਹੋਊਗਾ, ਗੁਰੂ ਪੀਰ ਪੈਗੰਬਰਾਂ ਦੀ ਧਰਤੀ ਆ, ਇੰਨਾ ਪਿਆਰ ਸੀ ਤੇ ਤਾਂ ਹੀ ਸੀਸ ਨਿਛਾਵਰ ਕਰਤਾ ਸੀ। ਤੇ ਸਾਡੇ ਅੰਧ ਵਿਸ਼ਵਾਸ ਵਿੱਚ ਫਸੇ ਹੋਏ ਲੋਕਾਂ ਦਾ ਕੁਝ ਨਹੀਂ ਬਣਨਾ ਜਿਹੜੇ ਇੱਥੇ ਗੰਦਗੀ ਪਾਉਂਦੇ ਆ। ਕੋਈ ਸਾਡੀ ਨਾ ਗੁਰੂ ਨਗਰੀ ਦੇ ਵਿੱਚੋਂ ਚੰਦ ਕੁ ਲੋਕ ਐਸੇ ਆ ਜਿਹੜੇ ਨਾ ਟੋ·ਣੇ ਵਾਲਿਆਂ ਦੇ, ਬਾਬਿਆਂ ਦੇ, ਪਖੰਡੀ ਬਾਬਿਆਂ ਦੇ ਵਿੱਚ ਫਸ ਕੇ ਨਾ ਗੱਲਾਂ ਦੇ ਉਹਨਾਂ ਦੇ ਤੇ ਆਪਣੇ ਆਪ ਨੂੰ ਨਾ ਮਾਨਸਿਕ ਰੋਗੀ ਬਣਾ ਚੁੱਕੇ ਆ। ਜਿਨ੍ਹਾਂ ਨੂੰ ਰੱਬ ਤੇ ਵਿਸ਼ਵਾਸ ਨਹੀਂ ਆ, ਉਹਨਾਂ ਨੂੰ ਉਹ ਕਹਿੰਦੇ ਆ ਵੀ ਜਾਓ ਉੱਥੇ 10 ਕਿਲੋ ਕਣਕ ਸੁੱਟ ਆਓ, ਕੁਇੰਟਲ ਦੁੱਧ ਰੋੜ ਆਓ। ਜਿਨ੍ਹਾਂ ਦਾ ਕੋਈ ਮਰ ਜਾਂਦਾ, ਉਹ ਕੱਪੜੇ ਸੁੱਟ ਜਾਂਦੇ ਇੱਥੇ ਆਣ ਕੇ।
ਇਹ ਭਾਈ ਕੋਈ ਡਸਟਬਿਨ ਨਹੀਂ ਆ, ਇਹ ਪਾਣੀ ਆ, ਪਾਣੀ ਸਾਡਾ ਜੀਵਨ ਆ। ਗੁਰੂ ਸਾਹਿਬ ਨੇ ਪਿਤਾ ਦਾ ਦਰਜਾ ਦਿੱਤਾ ਇਸ ਨੂੰ, ਅਸੀਂ ਬਹੁਤ ਕਦਰ ਕਰਦੇ ਹਾਂ ਇਹਦੀ। ਤੇ ਹੁਣ ਐਮਪੀ ਸਾਹਿਬ ਆਏ, ਉਹਨਾਂ ਨੇ ਦੱਸਤਾ ਵੀ ਜਿਹੜਾ ਇੱਥੇ ਬੰਦਾ ਆਣ ਕੇ ਗੰਦਗੀ ਪਾਊਗਾ ਉਹਦੇ ਖਿਲਾਫ ਸਖਤ ਸਖਤ ਕਾਰਵਾਈ ਵੀ ਹੋਊਗੀ, ਉਹਨੂੰ ਜੁਰਮਾਨਾ ਵੀ ਹੋਊਗਾ। ਅਸੀਂ ਕੋਸ਼ਿਸ਼ ਕਰਾਂਗੇ ਇਹਨਾਂ ਨੂੰ ਸਜ਼ਾ ਵੀ ਹੋਵੇ। ਉਹਨੂੰ ਦੱਸ ਰਿਹਾ ਵਾ ਉਹਦੇ ਪੱਲੇ ਕੀ ਹੋਊਗਾ? ਕੋਈ ਨਿੰਬੂ ਸੁੱਟਣ ਨਾ, ਕੋਈ ਐਦਾਂ ਕਣਕ ਸੁੱਟਣ ਨਾ ਜਾਂ ਗੰਦ ਪਾਉਣ ਨਾ, ਨਹਿਰ 'ਚ ਕੁਛ ਨਹੀਂ ਹੋਣਾ, ਉਲਟਾ ਨੁਕਸਾਨ ਹੁੰਦਾ ਵਾ। ਇਹ ਪਾਣੀ ਲੱਗੇ ਅੱਗੇ ਜਾ ਕੇ ਖੇਤਾਂ 'ਚ ਲੱਗਣਾ ਵਾ, ਪੀਣ ਦੇ ਕੰਮ ਆਉਂਦਾ ਵਾ, ਇਸ ਕਰਕੇ ਗੰਦਗੀ ਨਾ ਪਾਓ, ਮੇਰੀ ਇਹੀ ਬੇਨਤੀ ਆ।